ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। sarbloh kavach ਅਸਤੋਤਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਸ਼ਲੋਕ। ਤੁਮ ਮਮ ਰਛਕ ਤੁਮ ਮਮ ਨਾਥੰ, ਤੁਮ ਮਮ ਸਦ ਹੀ ਬਸਤੋ ਸਾਥੰ। ਤੁਮ ਮਮ ਸੁਆਮੀ ਹਉ ਤੋ ਦਾਸੰ, ਤੁਮ ਮਮ ਜੀਵਨ ਤੁਮ ਮਮ ਆਸੰ। ਤੁਮ ਮਮ ਸਤਿਗੁਰ ਹਉ ਤਉ ਸਿੱਖਾ, ਤੁਮ ਮਮ ਦਾਤਾ ਹਉ ਤੋ ਭਿੱਖਾ। ਤੁਮ ਚੇ ਸੁਆਮੀ ਤੁਮ ਚੇ ਉੱਚਾ, ਮਾਚੇ ਪਾਤਕ ਅਧਮੰ ਨੀਚਾ। ਤੁਮ ਮਮ ਮਾਨ ਮਹਤ ਮਮ ਤਰਾਨੰ, ਤੁਮ ਮਮ ਮੋਖੂ ਕਰ ਪੁਤਰਾਨੰ। ਤੁਮ ਮਮ ਇਸ਼ਟੰ ਤੁਮ ਮਮ ਮਿੱਤਰੰ, ਤੁਮ ਮਮ ਜਨਨੀ ਤੁਮ ਮਮ ਪਿਤਰੰ। ਤੁਮ ਮਮ ਕਰਤਾ ਤੁਮ ਮਮ ਭਰਤਾ, ਤੁਮ ਚਿਰਜੀਵੀ ਅਕਸ਼ੈ ਅੰਮ੍ਰਿਤਾ। ਤੁਮ ਮਮ ਅੰਗ ਸੰਗ ਸਦ ਬਸਤਾ, ਤੁਮ ਮਮ ਰੋਮ ਰੋਮ ਪ੍ਰਤ ਪਲਤਾ। ਤੁਮ ਮਮ ਜੀਵਨ ਤੁਮ ਮਮ ਪ੍ਰਾਨੰ, ਤੁਮ ਮਮ ਓਟੰ ਹਉ ਤੁਮਰੋ ਤਰਾਨੰ। ਤੁਮ ਮਮ ਤੀਰਥ ਹਉ ਤਵੈ ਤਾਪਸ, ਤੁਮ ਪਰਮੇਸ਼ਵਰ ਹਉ ਤੋ ਜਾਪਸ। ਤੁਮ ਮਮ ਗਿਰਵਰ ਹਉ ਤੁਧ ਮੋਰਾ, ਤੁਮ ਮਮ ਚੰਦ ਹਉ ਤੁਮੇ ਚਕੋਰਾ। ਤੁਮ ਮਮ ਅੰਬ ਹਉ ਮੀਨ ਤੁਹਾਰੋ, ਤੁਮ ਮਮ ਪੁਸ਼ਪੰ ਹਉ ਭਰਮਰ ਗੁੰਜਾਰੋ। ਤੁਮ ਮਮ ਸ੍ਰੀ ਖੰਡ ਹਉ ਨੀਮ ਅਤ ਨਾਨਾ, ਤੁਮ ਚੇ ਪਾਰਸ ਹਮ ਲੋਸ਼ਟ ਨਿਧਾਨਾ। ਤੁਮ ਆਕਾਸ ਵਿਆਪਕ ਮਮ ਅੰਤਰ, ਰੋਮ ਰੋਮ ਰਮ ਰਹੇ ਨਿਰੰਤਰ। ਤੁਮ ਮਮ ਮਤ ਗਤ ਤੁਮ ਪਤ ਸੋਭਾ, ਤੁਮ ਪ੍ਰਤਪਾਲਹੁ ਸੁਤਵਤ ਧਰ ਲੋਭਾ। ਤੁਮ ਚੇ ਦਿਆਲ ਦੀਨ ਹਿਤਕਾਰੀ, ਮਾਚੇ ਮਹਾਦੀਨ ਪੇਖਾਰੀ। ਤੁਮ ਚੇ ਦੀਨ ਬੰਧ ਕਰੁਣਾਲੈ, ਮਾਚੇ ਦਾਸਨ ਦਾਸ ਸੰਭਾਲੈ। ਤੁਮ ਚੇ ਧਨੀ ਧਨਾਢ ਲਖਮੀ ਬਰ, ਮਾਚੇ ਚੇਰੋ ਅਨੁਚਰ ਕਿੰਕਰ। ਤੁਮ ਚੇ ਸੁਆਮੀ ਠਾਕੁਰ ਗੌਰੋ, ਮਾਚੇ ਤੁਛ ਅਲਪ ਮਤ ਹੌਰੋ। ਤੁਮ ਚੇ ਗਹਿਰ ਗੰਭੀਰ ਅਤ ਗੂੜੋ, ਮਾਚੇ ਅਧਮ ਨੀਚ ਲਗ ਮੂੜੋ। ਤੁਹੀ ਤੁਹੀ ਤੂੰ ਮਮ ਪ੍ਰਾਨ, ਤੁਹੀ ਤੁਹੀ ਤੂੰ ਕਿਰਪਾ ਨਿਧਾਨ। ਤੁਹੀ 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 ਤੂੰ ਦਿਆਲ, ਤੁਹੀ ਤੁਹੀ ਤੂੰ ਤੂੰ ਪ੍ਰਤਪਾਲ। ਤੁਹੀ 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 ਪ੍ਰਧਾਮ, ਤੁਹੀ ਤੁਹੀ ਤੂੰ ਤੂੰ ਮਮ ਸਾਮ। ਤੁਹੀ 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 ਰਛਪਾਲ, ਤੁਹੀ ਤੁਹੀ ਤੂੰ ਤੂੰ ਅਨਕਾਲ। ਤੁਹੀ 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 ਸਭ ਤੁਹੀ, ਤੁਹੀ ਤੁਹੀ ਵਿਆਪਕ ਸਭ ਤੁਹੀ। ਤੁਹੀ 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 ਹੇ, ਸਤ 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 ਤੁਹੀ ਹੇ। ਤੁਹੀ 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 ਤੂੰ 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 ਮਮ ਪ੍ਰਾਨ, ਤੂੰ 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 ਨਰਾਨ। ਇਤ ਸ਼੍ਰੀ sarbloh kavach ਸੰਪੂਰਣੰ ਸ਼ੁਭੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।